30 ਦਸੰਬਰ ਯਾਨੀ ਕਿ ਕੱਲ ਨੂੰ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਐਲਾਨ ਕਰ ਦਿੱਤਾ ਗਿਆ ਹੈ। ਜ਼ਰੂਰੀ ਸੇਵਾਵਾਂ ਨੂੰ ਛੱਡ ਕੇ ਮੁਕੰਮਲ ਤੌਰ ਤੇ ਜਿਹੜਾ ਪੰਜਾਬ ਬੰਦ ਰਹੇਗਾ। ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਇਹ ਬੰਦ ਦੀ ਜਿਹੜੀ ਕਾਲ ਆ। ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਚੌੜੇ ਬਾਜ਼ਾਰ ਦੀਆਂ ਦਿਖਾਵਾਂਗੇ, ਜਿੱਥੇ ਕਿ ਦੇਰ ਸ਼ਾਮ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ। ਇੱਥੇ ਜੇ ਇਹ ਹੌਜਰੀ ਦਾ ਗੜ੍ਹ ਆ ਲੁਧਿਆਣਾ, ਜਿੱਥੇ ਕਿ ਬਾਹਰੋਂ ਲੋਕ ਆਉਂਦੇ ਨੇ, ਕੱਪੜਾ ਵਪਾਰੀ ਆਉਂਦੇ ਨੇ, ਖਰੀਦ ਫਰੋਖਤ ਹੁੰਦੀ ਹੈ। ਪਰ ਇਸ ਟਾਈਮ ਜਿਹੜਾ ਤੁਹਾਨੂੰ ਰਸ਼ ਦੇਖਣ ਨੂੰ ਮਿਲ ਰਿਹਾ, ਪਰ ਕੱਲ੍ਹ ਦੀ ਕੀ ਤਸਵੀਰਾਂ ਹੋਣਗੀਆਂ ਉਹ ਵੀ ਦੇਖਣਾ ਅਹਿਮ ਹੋਵੇਗਾ। ਪਰ ਉਸ ਤੋਂ ਪਹਿਲਾਂ ਜਿਹੜੇ ਇੱਥੇ ਦੁਕਾਨਦਾਰ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕਿਸਾਨਾਂ ਦੇ ਬੰਦ ਨੂੰ ਲੈ ਕੇ ਜਿਹੜਾ ਸੱਦਾ ਦਿੱਤਾ ਕਿਸ ਤਰ੍ਹਾਂ ਦੇਖਦੇ ਨੇ। ਇੱਥੇ ਹੈਗੇ ਨੇ ਦੁਕਾਨਦਾਰ, ਕੱਪੜਾ ਵਪਾਰੀ ਨੇ। ਸਰ, ਕੀ ਨਾਮ ਹੈ ਤੁਹਾਡਾ?
ਜਸਵਿੰਦਰਪਾਲ ਹੈ ਜੀ।
ਸਰ, ਕੱਲ ਕਿਸਾਨਾਂ ਵੱਲੋਂ ਬੰਦ ਦਾ ਜਿਹੜਾ ਐਲਾਨ ਕੀਤਾ ਗਿਆ, ਕੱਪੜਾ ਵਪਾਰੀ ਕੀ ਸੋਚਦੇ ਆ, ਕੀ ਕਹਿਣਾ ਚਾਹੁੰਦੇ?
ਦੇਖੋ, ਬੰਦ ਦੀ ਕਾਲ ਦੇਖੋ ਹਰ ਇੱਕ ਨੂੰ ਮੁਸ਼ਕਲ ਬਹੁਤ ਲੱਗਦੀ ਹੈ। ਬੰਦ ਕਰਨਾ ਬਹੁਤ ਔਖਾ ਹੈ, ਕਿਉਂਕਿ ਸੀਜ਼ਨ ਦੇ ਵਿੱਚ ਹੁਣ ਥੋੜ੍ਹਾ ਜਿਹਾ ਟਾਈਮ ਆਇਆ ਥੋੜ੍ਹੇ ਪੈਸੇ ਕਮਾਉਣ ਦਾ, ਤੇ ਬੰਦ ਕਰਨਾ ਮੁਸ਼ਕਿਲ ਬਹੁਤ ਹੈਗਾ, ਲੇਕਿਨ ਮਜਬੂਰੀ ਹੈ ਵੀ ਅਸੀਂ ਕਰਾਂਗੇ, ਕੋਸ਼ਿਸ਼ ਕਰਾਂਗੇ।
ਅੱਛਾ, ਕੋਸ਼ਿਸ਼ ਕਰਾਂਗੇ। ਸਰ, ਕੀ ਲੱਗਦਾ ਲਗਾਤਾਰ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਡਟੇ ਹੋਏ ਆ, ਬਾਰਡਰਾਂ 'ਤੇ ਡਟੇ ਹੋਏ ਆ, ਅਲੱਗ-ਅਲੱਗ ਮੰਗਾਂ ਨੇ ਉਹਨਾਂ ਦੀਆਂ, ਪਰ ਕੀ ਲੱਗਦਾ ਕਿ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਆ ਤਾਂ ਕਿ ਇਹੋ ਜਿਹਾ ਮਾਹੌਲ ਨਾ ਬਣ ਸਕੇ? ਚਾਹੇ ਕੱਪੜਾ ਵਪਾਰੀ ਦੀ ਗੱਲ ਕਰੀਏ, ਜਿਵੇਂ ਪੰਜਾਬ ਦੇ ਜਿਵੇਂ ਬੰਦ ਦੀ ਕਾਲ ਆ, ਕਾਫੀ ਪ੍ਰਭਾਵਿਤ ਹੁੰਦੇ ਨੇ ਲੋਕ, ਕੰਮਕਾਰ ਕਾਫੀ ਪ੍ਰਭਾਵਿਤ ਹੁੰਦਾ।
ਬਿਲਕੁਲ ਠੀਕ ਕਹਿ ਰਹੇ ਹੋ। ਦੇਖੋ, ਆਪਣੇ ਉੱਪਰ ਸੈਂਟਰ ਦੇ ਵਿੱਚ ਮੋਦੀ ਸਾਹਿਬ ਫਿਰ ਦੁਬਾਰਾ ਆ ਚੁੱਕੇ ਹੈ, ਤੇ ਉਹਨਾਂ ਨੂੰ ਚਾਹੀਦਾ ਹੈ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਚਾਹੀਦੀਆਂ, ਜਿਹੜੀਆਂ ਜਾਇਜ਼ ਮੰਗੀਆਂ ਬਿਲਕੁਲ ਮੰਨੀਆਂ ਚਾਹੀਦੀਆਂ। MSP ਜੋ ਵੀ ਇਹਨਾਂ ਦੇ ਕੋਈ ਹਿਸਾਬ ਹੈਗਾ, ਉਹ ਹਰ ਚੀਜ਼ ਇਹਨਾਂ ਦੀ ਮੰਨਣੀ ਚਾਹੀਦੀ ਹੈ। ਦੇਖੋ, ਆਪਣਾ ਜਿਹੜੇ ਹੋਣਹਾਰ ਜਿਹੜੇ ਇਹਨਾਂ ਦੇ ਹੈਗੇ ਆ ਪ੍ਰਧਾਨ ਜੀ ਡੱਲੇਵਾਲ ਸਾਹਿਬ, ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ। ਦੇਖੋ, ਉਹ ਕਿੰਨਾ ਉਹਨਾਂ ਨੂੰ ਕੋਈ ਵੀ ਸੈਂਟਰ ਦਾ ਕੋਈ ਬੰਦਾ ਨਹੀਂ ਹਾਲੇ ਤੱਕ ਆਇਆ ਉਹਨਾਂ ਦੇ ਕੋਲ ਆ ਕੇ ਵੀ ਆਪਾਂ ਇਹਨਾਂ ਨੂੰ ਵੀ ਆਰਾਮ ਨਾਲ ਸਮਝਾਈਏ, ਪਿਆਰ ਨਾਲ। ਤੇ ਅੱਜ ਉਹਨਾਂ ਦਾ ਕਿੰਨਵੇਂ ਦਿਨ ਹੋ ਗਿਆ, ਦੇਖੋ ਕਿੰਨੀ ਮੁਸ਼ਕਲ ਹੋ ਰਹੀ ਹੈ। ਇਹ ਬਿਲਕੁਲ ਗਲਤ ਹੈਗੀ ਏ, ਇਹ ਮੰਤਰੀ ਠੀਕ ਨਹੀਂ ਕਰ ਰਹੇ ਜੋ ਵੀ ਕਰ ਰਹੇ।
ਸਰਕਾਰਾਂ ਨੂੰ ਕਹਿਣ ਦਾ ਮਤਲਬ ਧਿਆਨ ਦੇਣ ਦੀ ਲੋੜ ਆ ਤਾਂ ਕਿ ਮਾਹੌਲ ਨਾ ਬਣ ਸਕੇ ਇੱਦਾਂ ਦਾ।
ਬਿਲਕੁਲ, ਸਰਕਾਰਾਂ ਨੂੰ ਹਰ ਇੱਕ ਉਹਨਾਂ ਦਾ ਕੀ ਸਰ, ਜਦ ਆਪਾਂ ਬਣੇ ਆ ਸੈਂਟਰ ਤੇ ਆਪਾਂ ਚੁਣਿਆ ਗਏ ਆ, ਤੇ ਆਪਾਂ ਨੂੰ ਹਰ ਇੱਕ ਦਾ ਧਿਆਨ ਰੱਖਣਾ ਹੈ। ਇਹ ਨਹੀਂ ਕਿ ਦੇਖੋ ਚੁਣਿਆ ਕਿਹਨੇ ਹੈ, ਪਬਲਿਕ ਨੇ। ਇਹ ਪਬਲਿਕ ਦਾ ਧਿਆਨ ਤਾਂ ਉਹਨਾਂ ਨੇ ਦੇਖੋ ਸੈਂਟਰ ਤੇ ਹੀ ਰੱਖਣਾ ਨਾ। ਤੇ ਆਪਾਂ ਨੂੰ ਮੋਦੀ ਸਾਹਿਬ ਪ੍ਰਧਾਨ ਮੰਤਰੀ ਜਿਹੜੇ ਹੈਗੇ ਆ, ਉਹਨਾਂ ਨੂੰ ਅਪੀਲ ਕਰਦੇ ਆ ਵੀ ਜਿੰਨਾ ਹੌਸਲਾ ਵੱਧ ਤੋਂ ਵੱਧ ਉਹਨਾਂ ਨਾਲ ਗੱਲ ਕਰਨ, ਮੰਤਰੀ ਭੇਜ ਕੇ, ਤੇ ਉਹਨਾਂ ਦਾ ਜਿਹੜਾ ਵਰਤ ਹੈ ਉਹ ਤੁੜਾਉਣਾ ਚਾਹੀਦਾ ਹੈ।
ਸਰ, ਇਹ ਕਿਸਾਨਾਂ ਨੂੰ ਕਿੱਦਾਂ ਦਾ ਸਮਰਥਨ ਦਿਓਗੇ? ਕੱਪੜਾ ਐਸੋਸੀਏਸ਼ਨ ਜਿਹੜਾ ਹੌਜਰੀ ਦਾ ਗੜ੍ਹ ਆ ਇਹ ਏਰੀਆ, ਜੇਕਰ ਗੱਲ ਕਰੀਏ ਤੁਹਾਡੇ ਵੱਲੋਂ ਕਿੱਦਾਂ ਦਾ ਸਮਰਥਨ ਹੈ ਕੱਲ੍ਹ ਦਾ?
ਦੇਖੋ, ਕੱਲ ਮਾਹੌਲ ਐਦਾਂ, ਮੀਟਿੰਗ ਹੋਈ ਨਹੀਂ ਹੈ ਤੇ ਉਮੀਦ ਪੂਰੀ ਹੈ, ਸਮਰਥਨ ਤਾਂ ਦਿੱਤਾ ਦੇਵਾਂਗੇ ਹੀ ਦੇਵਾਂਗੇ। ਦੇਖੋ, ਜਿਹੜੀ ਚੀਜ਼ ਗਲਤ ਹੈ ਉਹ ਗਲਤ ਹੈ, ਭਾਵੇਂ ਜਿਹੜੇ ਵੀ ਮਰਜ਼ੀ ਦਿਲੋਂ ਦਈਏ, ਦਿਆਂਗੇ ਬੜਾ, ਕਿਉਂਕਿ ਬੰਦ ਕਰਨਾ ਬਹੁਤ ਔਖਾ ਹੈ, ਪਰ ਇਹ ਨੌਬਤ ਹੀ ਨਹੀਂ ਆਣੀ ਚਾਹੀਦੀ। ਪਹਿਲੀ ਗੱਲ ਤਾਂ ਇਹ ਗੱਲ ਹੈ, ਨੌਬਤ ਆਣੀ ਨਹੀਂ ਚਾਹੀਦੀ ਬੰਦ ਦੀ। ਤੇ ਸਾਡੇ ਹਿਸਾਬ ਨਾਲ ਜੋ ਵੀ ਹੋ ਰਿਹਾ ਗਲਤ ਹੋ ਰਿਹਾ, ਉਹਨਾਂ ਨਾਲ, ਕਿਸਾਨਾਂ ਨਾਲ ਬਹੁਤ ਜ਼ਿਆਦਾ ਗਲਤ ਹੋ ਰਿਹਾ।
ਜੀ ਬਿਲਕੁਲ, ਹੋਰ ਵੀ ਇੱਥੇ ਲੋਕ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਕੱਲ੍ਹ ਦੀ ਜਿਹੜੀ ਬੰਦ ਦੀ ਜਿਹੜੀ ਕਾਲ ਨੂੰ ਕਿੱਦਾਂ ਦੇਖਦੇ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰੁਣ ਕੁਮਾਰ ਹੈ ਜੀ।
ਅੱਛਾ ਭਾਜੀ, ਕੱਲ੍ਹ ਦੀ ਜਿਹੜਾ ਪੰਜਾਬ ਜਿਹੜਾ ਬੰਦ ਦੀ ਜਿਹੜਾ ਕਿਸਾਨਾਂ ਵੱਲੋਂ ਬੰਦ ਦਾ ਐਲਾਨ ਕਰ ਦਿੱਤਾ ਗਿਆ ਵਾ, ਉਸ ਚੀਜ਼ ਨੂੰ ਕਿੱਦਾਂ ਦੇਖਦੇ?
ਇਹ ਬੰਦ ਦੀ ਕਾਲ ਤਾਂ ਜੀ ਦੇਖੋ ਜੀ, ਗੌਰਮੈਂਟ ਨੂੰ ਦੇਖਣਾ ਚਾਹੀਦਾ ਨਾ, ਗੌਰਮੈਂਟ ਨੂੰ ਕਿ ਕਿਸਾਨਾਂ ਦੀ ਦੇਖੋ ਟੇਬਲ ਟਾਕ ਕਰਨੀ ਚਾਹੀਦੀ ਹੈ। ਕਿੰਨੇ ਸਾਲ, ਕਿੰਨੀ ਦੇਰ ਹੋ ਗਈ ਉਹਨਾਂ ਨੂੰ ਸ਼ੰਭੂ ਬੈਰੀਅਰ ਤੇ ਬੈਠੇ ਨੂੰ। ਸਾਡਾ ਤਾਂ ਵਪਾਰ ਦਾ ਬੜਾ ਨੁਕਸਾਨ ਹੋ ਰਿਹਾ ਜੀ। ਸਾਡੇ ਕੋਲ ਇਹਨਾਂ ਦਿਨਾਂ ਟੂਰਿਸਟ ਗਾਹਕ ਬੜਾ ਆਉਂਦਾ, ਜਿਹਨਾਂ ਚਿੰਤ ਮਾਤਾ ਵੈਸ਼ਨੋ ਦੇਵੀ ਜਾਣਾ ਜਾਂ ਹਰਿਮੰਦਰ ਸਾਹਿਬ ਜਾਣਾ, ਸਾਰਾ ਰਸਤਾ ਬਲੌਕ ਹੋਣ ਕਰਕੇ ਕੋਈ ਕਸਟਮਰ ਰੁਕ ਨਹੀਂ ਰਿਹਾ ਲੁਧਿਆਣਾ ਸ਼ਹਿਰ 'ਚ। ਸਾਡਾ ਲੱਖਾਂ ਕਰੋੜਾਂ ਰੁਪਏ ਬਾਜ਼ਾਰ ਦਾ ਨੁਕਸਾਨ ਹੋ ਰਿਹਾ ਜੀ ਸਾਡਾ ਡੇਲੀ।
ਅੱਛਾ, ਜੇਕਰ ਕੱਲ੍ਹ ਬੰਦ ਹੁੰਦਾ ਆ, ਜੇਕਰ ਕੱਲ੍ਹ ਕਿਸਾਨਾਂ ਵੱਲੋਂ ਜਿਹੜਾ ਕਿ ਬੰਦ ਦਾ ਐਲਾਨ ਕੀਤਾ ਗਿਆ, ਪਰ ਜੇਕਰ ਨੁਕਸਾਨ ਦੀ ਗੱਲ ਕਰੀਏ, ਤੁਹਾਡੇ ਵੱਲੋਂ ਵੀ ਸਮਰਥਨ ਦਿੱਤਾ ਜਾਊਗਾ?
ਸਮਰਥਨ ਤਾਂ ਦੇਖੋ ਜੀ, ਜੇ ਸਾਨੂੰ ਗੌਰਮੈਂਟ ਨੂੰ ਚਾਹੀਦਾ ਕਿ ਪਹਿਲਾਂ ਤਾਂ ਇਹ ਚੀਜ਼ ਬਾਰੇ ਨੌਬਤ ਆਵੇ ਨਾ ਕਿ ਬੰਦ ਤੱਕ। ਦੇਖੋ, ਵਪਾਰ ਨੂੰ ਵੀ ਨੁਕਸਾਨ ਹੈ, ਅਗਲਾ ਕਿਸਾਨਾਂ ਦਾ ਵੀ ਨੁਕਸਾਨ ਹੋ ਰਿਹਾ। ਬੈਠ ਕੇ ਇਹਨਾਂ ਦੀ ਜਿਹੜੀ ਕੁਝ ਮੰਗਾਂ ਜਿਹੜੀ ਮੰਨਣ ਵਾਲੀਆਂ, ਕਿਸੇ ਗੌਰਮੈਂਟ ਨੂੰ ਚਾਹੀਦਾ ਮੰਨਣ। ਇਹ ਅੜੇਲੇ ਸੁਭਾਅ ਚੰਗਾ ਨਹੀਂ ਹੁੰਦਾ ਕਿ ਕਿਸਾਨਾਂ ਦੀ ਵੀ ਮੰਨੀ ਜਾਵੇ ਤਾਂ ਕਿਸਾਨਾਂ ਨੂੰ ਚਾਹੀਦਾ ਕਿ ਗੌਰਮੈਂਟ ਦੀ ਵੀ ਥੋੜ੍ਹੀ ਨਾਲ ਸਪੋਰਟ ਕਰਨ, ਗੌਰਮੈਂਟ ਦਾ ਵੀ ਬਰਾਬਰ ਸਪੋਰਟ ਕਰਨ ਗੌਰਮੈਂਟ ਵੀ। ਜਿਹੜੀ ਮੰਗਾਂ ਜਾਇਜ਼ ਆ ਉਹ ਮੰਨੀਆਂ ਜਾਣ, ਜਿਹੜੀ ਨਾਜਾਇਜ਼ ਨਾ ਮੰਨੀਆਂ ਜਾਣ।
ਅੱਛਾ, ਪਹਿਲਾਂ ਹੀ ਠੰਡ ਬਹੁਤ ਲੇਟ ਪਈ ਆ, ਗਾਹਕ ਪਹਿਲਾਂ ਹੀ ਹੈ ਨਹੀਂ ਸੀ ਮਾਰਕੀਟ 'ਚ। ਕੱਪੜੇ ਦਾ ਵਪਾਰੀ ਹੈ ਤੁਹਾਡਾ ਹੈਗਾ ਇੱਥੇ ਜਿਹੜਾ ਵਪਾਰ ਆ।
ਮੈਂ ਸਰ ਤੁਹਾਨੂੰ ਦੱਸ ਰਿਹਾ ਵਾਂ, ਸਾਡੇ ਕੋਲ ਇਹਨਾਂ ਦਿਨਾਂ 'ਚ ਟੂਰਿਸਟ ਦੀ ਭਰਪੂਰ ਸੰਖਿਆ 'ਚ ਹੁੰਦੀ ਆ, ਪਰ ਦੇਖੋ ਇੱਕ ਤਾਂ ਸਟੇਸ਼ਨ ਬੰਦ ਹੈ ਲੁਧਿਆਣੇ ਤੋਂ, ਸਟੇਸ਼ਨ ਦਾ ਗਾਹਕ ਨੂੰ ਸਟੇਸ਼ਨ ਵੱਲੋਂ ਗਾਹਕ ਨਹੀਂ ਆ ਪਾ ਰਿਹਾ ਲੁਧਿਆਣੇ 'ਚ, ਠੀਕ ਹੈ। ਦੂਸਰਾ ਜੀ ਆਪਣਾ ਜੇ ਸ਼ੰਭੂ ਬੈਰੀਅਰ ਬੰਦ ਹੋਣ ਕਰਕੇ ਵੀ ਨਾ ਕਸਟਮਰ ਆ ਨਹੀਂ ਰਿਹਾ ਜੀ ਲੁਧਿਆਣੇ 'ਚ, ਚੌੜੇ ਬਾਜ਼ਾਰ 'ਚ ਪੂਰਾ।
ਜੀ ਬਿਲਕੁਲ, ਇੱਥੇ ਹੋਰ ਵੀ ਇੱਥੇ ਜਿਹੜੇ ਕਾਰੋਬਾਰੀ ਇੱਥੇ ਹੈਗੇ ਨੇ, ਦੁਕਾਨਦਾਰ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਪੰਜਾਬ ਜਿਹੜਾ ਕੱਲ੍ਹ ਨੂੰ ਜਿਹੜਾ ਬੰਦ ਆ ਜਿਹੜਾ ਐਲਾਨ ਆ, ਕਿੱਦਾਂ ਉਹਨੂੰ ਦੇਖਦੇ ਆ, ਕਿੱਦਾਂ ਸਮਰਥਨ ਜਿਹੜਾ ਉਹਨਾਂ ਵੱਲੋਂ ਕੱਲ੍ਹ ਨੂੰ ਦਿੱਤਾ ਜਾਵੇਗਾ। ਹੋਰ ਵੀ ਇੱਥੇ ਲੋਕ ਹੈਗੇ ਨੇ, ਗੱਲਬਾਤ ਇਹਨਾਂ ਨਾਲ ਕਰਦੇ ਆ। ਦੁਕਾਨਦਾਰ ਨੇ। ਹਾਂਜੀ ਭਾਜੀ, ਕੀ ਨਾਮ ਕੀ ਹੈ ਜੀ ਭਾਈ ਤੁਹਾਡਾ?
ਮੇਰਾ ਨਾਂ ਤਰਸੇਮ ਹੈ ਜੀ।
ਹਾਂਜੀ, ਅੱਛਾ ਭਾਜੀ, ਇਹ ਜਿਵੇਂ ਕੱਲ੍ਹ ਜਿਹੜਾ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਕਿੱਦਾਂ ਦੇਖਦੇ ਹੋ ਕਿਸਾਨਾਂ ਵੱਲੋਂ?
ਤਰਸੇਮ ਹੈ ਜੀ। ਅਸੀਂ ਭਾਜੀ ਕਿਸਾਨਾਂ ਦੇ ਬਿਲਕੁਲ ਨਾਲ ਆ ਜੀ। ਕਿਸਾਨ ਸਾਡੇ ਹੀ ਭਰਾ ਨੇ। ਕੋਈ ਪੰਜਾਬ ਤੁਹਾਨੂੰ ਪਤਾ ਵੀ ਜ਼ਿਮੀਂਦਾਰ ਸਿਰ 'ਤੇ ਚੱਲਿਆ ਹੈ। ਕਹਿੰਦੇ ਨੇ ਪਹਿਲੇ ਪੁਰਾਣੇ ਟਾਈਮ ਦੇ ਵਿੱਚ ਜੱਟ ਜ਼ਿਮੀਂਦਾਰ ਤੇ ਬਾਣੀਏ ਦੇ ਭਰਾਵਾਂ ਵਾਲਾ ਰਿਸ਼ਤਾ ਹੁੰਦਾ ਸੀ। ਉਹ ਸਾਡੇ ਕੋਲ ਹਾੜੀ ਸੋਣੀ ਵੱਢਦੇ ਸੀ, ਉਸ ਤੋਂ ਬਾਅਦ ਸਾਡੇ ਕੋਲ ਉਧਾਰ ਲੈ ਕੇ ਜਾਂਦੇ ਸੀ ਤੇ ਹਾੜੀ ਸੋਣੀ ਦੀ ਸਾਨੂੰ ਪੇਮੈਂਟਾਂ ਦੇ ਕੇ ਜਾਂਦੇ ਸੀ। ਸਾਡੇ ਨਾਲ ਤਾਂ ਉਹ ਭਰਾ ਹੀ ਨੇ ਸਾਡੇ ਜੀ। ਉਹ ਜਿਵੇਂ ਕਰਨਗੇ, ਜਿਵੇਂ ਕਹਿਣਗੇ, ਅਸੀਂ ਉਹਨਾਂ ਦੇ ਬਿਲਕੁਲ ਹੀ ਨਾਲ ਆ। ਉਹ।
ਅੱਛਾ ਭਾਜੀ, ਪਹਿਲਾਂ ਵੀ ਕਈ ਵਾਰ ਇਹ ਪੰਜਾਬ ਬੰਦ ਹੁੰਦਾ ਵਾ, ਜਿਵੇਂ ਲੋਕਡਾਊਨ ਦੀ ਗੱਲ ਕਰੀਏ, ਕਈ ਵਾਰ ਕਿਸਾਨਾਂ ਵੱਲੋਂ ਐਲਾਨ ਕਰ ਦਿੱਤਾ ਜਾਂਦਾ ਬੰਦ ਦਾ, ਕੰਮ ਕਿੰਨਾ ਕੁ ਪ੍ਰਭਾਵਿਤ ਹੁੰਦਾ? ਕਿਉਂਕਿ ਜੇ ਗੱਲ ਕਰੀਏ ਹੁਣ ਠੰਡ ਵੀ ਲੇਟ ਪਈ ਹੈ, ਕੰਮ ਕਿੰਨਾ ਪ੍ਰਭਾਵਿਤ ਹੁੰਦਾ?
ਭਾਜੀ, ਆਪਾਂ ਕਿਸੇ ਦੋਸ਼ ਨਹੀਂ ਦੇ ਸਕਦੇ। ਹੁਣ ਠੰਡ ਲੇਟ ਪਈ ਤੇ ਮਤਲਬ ਹੁਣ ਕਿਸਾਨਾਂ ਦਾ ਕਸੂਰ ਤਾਂ ਹੈ ਨਹੀਂ ਇਹਦੇ 'ਚ ਵੀ, ਇਹ ਤਾਂ ਪਰਮਾਤਮਾ ਵੱਲੋਂ ਹੀ ਇਫੈਕਟਡ ਹੈਗਾ ਜੀ। ਹੁਣ ਆਪਾਂ ਕਹੀਏ ਹੋਰੀ ਲਾਈਨ ਤਾਂ ਬਿਲਕੁਲ ਖਤਮ ਹੋ ਗਈ, ਹੋਰੀ ਲਾਈਨ ਤਾਂ ਬਿਲਕੁਲ ਸਾਰਾ ਮਾਲ ਆਪਣਾ ਖਤਮ ਵੇਚ ਕੇ ਬੈਠੀ ਹੋਈ ਹੈ। ਅਸੀਂ ਮਾਰਕੀਟ ਕਰਦੇ ਹਾਂ, ਹੋਲਸੇਲ ਦਾ ਮਾਲ ਰਿਟੇਲ ਕਰਦੇ ਹਾਂ, ਲੈ ਕੇ ਵੀ ਆਉਂਦੇ, ਵੇਚਦੇ ਵੀ ਹਾਂ। ਹੋਜ਼ਰੀਆਂ ਬਿਲਕੁਲ ਖਾਲੀ ਹੋ ਗਈਆਂ, ਸਭ ਨੇ ਸਭ ਮਾਲ ਵੇਚ ਲਿੱਤੇ ਆਪਦੇ, ਬਿਲਕੁਲ ਓਕੇ ਨੇ ਜੀ। ਇਹ ਤਾਂ ਕਹਿਣ ਦੀਆਂ ਗੱਲਾਂ ਜੀ, ਕਿਸਾਨਾਂ ਕਰਕੇ ਅਸੀਂ ਨੁਕਸਾਨ 'ਚ ਜਾ ਰਹੇ ਹਾਂ, ਇਹ ਨਥਿੰਗ ਹੈ, ਤਾਂ ਬਿਲਕੁਲ ਝੂਠ ਵਾਲੀ ਗੱਲ ਹੈ। ਅਸੀਂ ਵੀ ਵਪਾਰਿਕ ਹਾਂ, ਅਸੀਂ ਵੀ ਵਪਾਰ ਕਰਦੇ ਹਾਂ। ਜੇ ਸਾਡੇ ਨਾਲ ਮੰਨ ਲਓ ਐਗਜ਼ਾਮਪਲ ਤੌਰ 'ਤੇ ਗੱਲ ਕਰੀਏ, ਕਿਸਾਨ ਸਾਡੇ ਭਰਾ ਨਾਲ ਨਾਲ ਹੋਣ ਤੇ ਪੰਜਾਬ ਤਾਂ ਵੈਸੇ ਹੀ ਭੁੱਖਾ ਮਰ ਜਾਵੇ। ਤੁਹਾਨੂੰ ਪਤਾ ਅਦਰ ਸਟੇਟਾਂ, ਰਾਜਸਥਾਨ ਲਾ ਲਓ, ਹਰਿਆਣਾ ਲਾ ਲਓ, ਸਾਰੇ ਅਦਰ ਸਟੇਟਾਂ ਮੈਕਸਿਮਮ ਪੰਜਾਬ ਦੇ ਥਰੂ ਹੀ ਚੱਲਦੀਆਂ। ਪੰਜਾਂ ਪਾਣੀ ਦੇ ਉੱਪਰ ਗੱਲ ਕੀਤਾ, ਪੰਜ ਦਰਿਆਵਾਂ ਦੀ ਧਰਤੀ ਸੀ ਇਹ। ਤੇ ਆਪ ਸਾਰੇ ਜਿੰਨੇ ਵੀ ਉੱਪਰ ਸੈਂਟਰ 'ਤੇ ਬੈਠੇ ਨਾ ਬੰਦੇ ਜੀ, ਇਹ ਪੰਜਾਬ ਨੂੰ ਖੋਖਲਾ ਖੋਖਲਾ ਕਰਤੇ ਇਹਨਾਂ ਨੂੰ ਖੋਖਲਾ।
ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ,
ਅਸੀਂ ਸੋਚਿਆ ਸੀ, ਅਸੀਂ ਆਪਦੀ ਖੇਤਰ ਦੀ ਪਾਰਟੀ ਮੰਨਦੇ ਸੀ ਅਕਾਲੀ ਦਲ ਨੂੰ, ਵੀ ਸਾਡਾ ਇਹ ਸੋਚੂਗੀ ਕਰੂਗੀ। ਅਸੀਂ 10 ਸਾਲ ਦਿੱਤੇ ਉਹਨਾਂ ਦੀ ਖੇਤਰ ਦੀ ਪਾਰਟੀ ਨੂੰ। ਉਹਨਾਂ ਨੇ ਵੀ ਸੈਂਟਰਾਂ ਰਲ ਕੇ ਜੋ ਘਾਣ ਕੀਤਾ, ਮਤਲਬ ਕਿਸਾਨਾਂ ਦਾ ਲਾ ਲਓ।
ਮਤਲਬ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ,
ਹਾਂਜੀ ਬਿਲਕੁਲ, ਕਿਸਾਨਾਂ ਤਾਂ ਮਤਲਬ ਕਿਸਾਨਾਂ ਵੱਲ ਧਿਆਨ ਦਿਓ ਜੀ, ਉਹ ਸਾਡੇ ਭਰਾ ਨੇ। ਜੇ ਉਹ ਮੰਨ ਲਓ ਕਿਸੇ ਚੀਜ਼ ਕਹਿੰਦੇ ਨੇ ਤਾਂ ਕਰ ਦਿਓ। ਸਾਨੂੰ ਇੱਕ ਦਿਨ ਦੀ ਕੋਲ ਦਿੱਤੀ, ਅਸੀਂ ਕੋਲ ਇੱਕ ਦਿਨ ਅਸੀਂ ਕੱਲ੍ਹ ਬੰਦ ਕਰਾਂਗੇ ਦੁਕਾਨਾਂ, ਬਿਲਕੁਲ ਅਸੀਂ ਸਮਰਥਨ।
ਸਮਰਥਨ ਦਿਓਗੇ?
ਜੇ ਸਾਨੂੰ ਕਹਿਣਗੇ ਇੱਕ ਮਹੀਨਾ ਲਗਾਤਾਰ ਬੰਦ ਕਰੋ, ਸਾਲ ਬੰਦ ਕਰੋ, ਅਸੀਂ ਉਹਨਾਂ ਦੇ ਬਿਲਕੁਲ ਨਾਲ ਆ ਜੀ।
ਜੀ ਬਿਲਕੁਲ, ਅਸੀਂ ਦੁਕਾਨਦਾਰਾਂ ਨਾਲ ਗੱਲ ਕੀਤੀ ਆ। ਪਹਿਲਾਂ ਤੁਹਾਨੂੰ ਤਸਵੀਰਾਂ ਦੁਬਾਰਾ ਦਿਖਾਉਂਦੇ ਹਾਂ ਲੁਧਿਆਣੇ ਦਾ ਚੌੜਾ ਬਾਜ਼ਾਰ, ਜਿੱਥੇ ਕਿ ਅਕਸਰ ਜਿਹੜੇ ਇੱਥੇ ਲੋਕ ਖਰੀਦ ਫਰੋਖਤ ਕਰਨ ਨੂੰ ਆਉਂਦੇ ਨੇ, ਬਾਹਰੋਂ ਵੀ ਲੋਕ ਆਉਂਦੇ ਨੇ। ਤਸਵੀਰਾਂ ਦੇ ਦੇਖ ਸਕਦੇ ਹੋ ਕਿੰਨੀ ਭੀੜ ਆ। ਇਹ ਦੇਰ ਸ਼ਾਮ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀ ਭੀੜ ਆ। ਕੱਲ੍ਹ ਦੀ ਕੀ ਰੂਪਰੇਖਾ ਹੋਏਗੀ, ਕੱਲ੍ਹ ਦੀ ਕਿੱਧਰ ਹੀ ਤਸਵੀਰਾਂ ਹੋਣਗੀਆਂ ਇੱਥੇ ਬਾਜ਼ਾਰ ਦੀਆਂ, ਕਿਉਂਕਿ ਜੇਕਰ ਗੱਲ ਕਰੀਏ ਕੱਲ੍ਹ ਨੂੰ ਪੰਜਾਬ ਬੰਦ ਦੀ ਜਿਹੜੀ ਕਾਲ ਕਿਸਾਨਾਂ ਵੱਲੋਂ ਦਿੱਤੀ ਗਈ ਹੈ, ਜਿਹੜੇ ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਵੱਖ-ਵੱਖ ਪ੍ਰਤੀਕਰਮ ਇਹਨਾਂ ਦੇ ਸਾਹਮਣੇ ਆਏ ਆ। ਪਰ ਜਿਹੜੇ ਦੁਕਾਨਦਾਰ ਨੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਕਿਸਾਨਾਂ ਨੂੰ ਸਮਰਥਨ ਦੇਵਾਂਗੇ। ਪਰ ਹੁਣ ਦੀ ਤੁਹਾਨੂੰ ਤਸਵੀਰਾਂ ਦਿਖਾਈਆਂ, ਕੱਲ੍ਹ ਸਵੇਰ ਦੀ ਕਿੱਧਰ ਹੀ ਤਸਵੀਰਾਂ ਹੋਣਗੀਆਂ ਬੰਦ ਦੀਆਂ, ਉਹ ਵੀ ਦੇਖਣਾ ਅਹਿਮ ਹੋਵੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera TV.